ਇਹ ਤਾਂ ਅੱਖਾਂ ਭਰ ਕੇ ਬੈਠ ਗਏ ਅਸੀਂ। ਹੁਣ ਮੈਨੂੰ ਆੜੀ ਅੱਜ ਹੀ ਚੱਲੂ ਦੇਖੀ। ਸਵਾਦ ਹਰਮਨ ਨੂੰ ਬਹੁਤ ਸਵਾਦ ਲੱਗਦੇ ਨੇ ਇਹ, ਪਰ ਮੈਂ ਇਹਨਾਂ ਦੇ ਸਕੂਲ ਗਏ ਗਏ ਖਾ ਲੈਂਦੀ ਹੁੰਦੀ ਆ। ਫਿਰ ਦੁਪਹਿਰੇ ਤਾਂ ਚਲੋ ਮੇਰਾ ਇਹਨਾਂ ਵਾਸਤੇ ਰੋਟੀ ਬਣਾ ਕੇ ਰੱਖੀ ਹੁੰਦੀ ਆ, ਇਹ ਖਾਂਦਾ ਮਲਾਈ ਨਾਲ। ਤੇ ਮੈਂ ਲੱਗੀ ਹੋਈ ਸੀ ਬਣਾਉਣ ਤੇ ਖੁਸ਼ੀ ਕਹਿੰਦੀ ਮੈਂ ਬਣਾਉਣੇ ਨੇ। ਖੁਸ਼ੀ ਨੂੰ ਸਾਡੀ ਚਾਅ ਰਹਿੰਦਾ ਕੰਮ ਸਿੱਖਣ ਦਾ। ਉਹ ਬੈਠੇ ਨੇ ਆ, ਰੋਟੀ ਉਹਨਾਂ ਨੂੰ ਪਾ ਦੇਣੀ ਸੀ, ਸੁੱਤੇ ਪਏ ਨੇ। ਪਰ ਇਹਦੇ ਵਿੱਚ ਮੈਂ ਸੁੱਕੀ ਮੇਥੀ ਪਾਈ, ਉਹਦੇ ਨਾਲ ਇਹ ਬਹੁਤ ਹੋਰ ਵੀ ਸਵਾਦ ਬਣ ਗਈ।
ਉਹ ਟੁੱਟ ਗਿਆ ਵਿੱਚ।
ਇਹ ਤਾਂ ਚੱਲ ਕੋਈ ਨਾ, ਇੰਨਾ ਕੁ ਤਾਂ ਟੁੱਟ ਹੀ ਜਾਂਦਾ ਹੁੰਦਾ ਹੈ, ਪੈ ਵੀ ਵੱਡਾ ਗਿਆ ਨਾ ਆਪਾਂ ਤੋਂ।
ਕੀ ਬਣਾਉਂਗੇ ਫਿਰ?
ਆਪਾਂ ਮਠਿਆਈ ਲੈ ਕੇ ਆਵਾਂਗੇ ਅੱਜ। ਅੱਗੇ ਵੀ ਆਪਾਂ ਪਿਛਲੀ ਵਾਰ ਵੀ ਮਠਿਆਈ ਲੈ ਕੇ ਆਏ ਸੀ, ਹੁਣ ਵੀ ਲੈ ਕੇ ਆਵਾਂਗੇ।
ਗੁਰਦੁਆਰੇ ਜਾਣਾ ਸ਼ਾਮ ਨੂੰ?
ਇਹ ਛੋਟੀਆਂ ਨੇ, ਇਹ ਤੈਨੂੰ ਲਿਆ ਕੇ ਦਿੱਤੀਆਂ ਤੇ ਵਜਾਉਣ ਨੂੰ। ਹੋਰ ਹੁਣ
ਪੈਸੇ ਨੇ ਛੋਟੀ ਹਵਾ ਆ ਰਹੀ ਹੈ।
ਧੁੱਪੇ ਰੱਖਣਾ ਪਊ, ਨੂਨ ਪਾਉਣਾ ਪਊ ਇਹ 'ਚ ਹੋਰ। ਆ ਚੁੰਨੀ ਨੂੰ ਨੀ ਚੱਕੀ, ਉਹ ਧੋਣੀ ਪਊ ਵਰਦੀ ਵਾਲੀ। ਉਹ ਕੱਪੜੇ ਵੀ ਫੜਾ ਦੇ ਮੈਨੂੰ, ਇੰਨੇ ਕੱਪੜੇ ਧੋਤੇ ਨੀ ਕੱਲ੍ਹ ਦੁਬਾਰੇ। ਨਾਲ ਤੜਕੇ ਧੋਤੇ ਸਾਰੇ, ਨਾਲ ਸ਼ਾਮ ਨੂੰ ਧੋਤੇ ਫਿਰ ਆ ਕੇ। ਆ ਵਰਦੀਆਂ ਸਾਡੀ ਬਾਹਰ ਹੀ ਰੱਖ ਲਈ, ਉਹ ਕੱਪੜੇ ਫੜਾ ਦੇ ਮੈਨੂੰ। ਹਵਾ ਬਹੁਤ ਚੱਲਦੀ ਅੱਜ। ਆਹ ਸੂਟ ਮੈਂ ਕੱਲ੍ਹ ਪਾ ਕੇ ਗਈ ਸੀ, ਮੈਂ ਆ ਕੇ ਧੋਤਾ, ਫਿਰ ਪਾਣੀ ਪਿਆ ਸੀ। ਆਹ ਸੂਟ ਤਾਂ ਮੈਂ ਪਾਉਣਾ ਨਾ, ਜ਼ਿਆਦਾ ਜ਼ਿਆਦਾ ਠੰਡ ਲੱਗਦੀ ਆ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਾਈਫ ਆਫ ਅਮਨਦੀਪ ਤੇ ਤੁਹਾਡਾ ਦੁਬਾਰਾ ਤੋਂ ਫੇਰ ਸਵਾਗਤ ਹੈ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅੱਜ ਦੇ ਦਿਹਾੜੇ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ। ਤੇ ਅਸੀਂ ਵੀ ਨਹਾ ਧੋ ਕੇ ਤਿਆਰ ਆ ਗੁਰਪੁਰਬ ਮਨਾਉਣ ਵਾਸਤੇ। ਤੇ ਹੁਣ ਬਣਾਵਾਂਗੇ ਆਪਾਂ ਕੜਾਹ ਪ੍ਰਸ਼ਾਦ। ਤੇ ਮੈਂ ਪਾਠ ਕਰਦੀ ਬਣਾਉਂਦੀ ਹੁੰਦੀ ਆ, ਦੇਖ ਲਓ। ਮੈਂ ਖੁਸ਼ੀ ਨੂੰ ਤਾਂ ਕਹਿ ਦੂੰ, ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਦੂਗੀ। ਬਾਕੀ ਆਪਣਾ ਸਾਰਾ ਕੰਮ ਨਿਬੇੜਿਆ ਪਿਆ, ਕੱਪੜੇ ਸੀਗੇ ਤੈਹਾਂ ਮਾਰ ਕੇ ਸਾਂਭ ਤੇ ਸਾਰਾ ਸਾਰਾ ਕੰਮ ਨਿਬੇੜਤਾ। ਅਸੀਂ ਹੁਣ ਤਿਆਰ ਹਾਂ ਗੁਰਪੁਰਬ ਮਨਾਉਣ ਨੂੰ। ਤੇ ਹਰਮਨ ਦੀ ਵੀ ਸਾਰੀ ਤਿਆਰੀ ਕਰੀ ਪਈ ਆ। ਉਹ ਤਾਂ ਵੈਸੇ ਸਵੇਰ ਦੇ ਥੋੜ੍ਹੇ ਥੋੜ੍ਹੇ ਜਿਹੇ ਪਟਾਕੇ ਬੰਬ ਜਿਹੇ ਵਜਾਈ ਜਾਂਦਾ, ਤੇ ਹੁਣ ਕਹਿੰਦਾ ਮੈਂ ਰਾਤ ਨੂੰ ਹੋਰ ਵਜਾਊਂਗਾ। ਤੇ ਚਲੋ ਜੀ, ਤੇ ਚਲੋ ਮੇਰੀ ਵੀ ਸਾਰੀ ਤਿਆਰੀ ਕਰੀ ਪਈ ਆ। ਬਾਹਰੋਂ ਕੱਪੜਾ ਲੀੜਾ ਚੱਕਤਾ। ਵੈਸੇ ਅੱਜ ਨਾ ਹਵਾ ਬਹੁਤ ਜ਼ਿਆਦਾ ਚੱਲਦੀ ਸੀ। ਮੰਜਾ ਰਹਿ ਗਿਆ ਕਰਨ ਤੋਂ ਅੰਦਰ। ਹਰਮਨ, ਮੰਜਾ ਦਾ ਕਰਦੇ ਅੰਦਰ। ਤੇ ਲਓ, ਮੈਂ ਇੱਧਰ ਵੀ ਸਾਰਾ ਕਿਤਾ ਤਿਆਰ, ਸਾਰਾ ਕੁਛ ਤਿਆਰ ਕਰਤਾ। ਭਾਂਡੇ ਸਾਫ਼ ਕਰਕੇ ਮੈਂ ਜੋਤ ਜਗਾਈ ਸੀ। ਅੱਜ ਮੈਂ ਸਵੇਰੇ ਹੀ ਲਾਤੀ ਸੀ ਜੋਤ, ਕਿਉਂਕਿ ਅੱਜ ਦੇ ਦਿਨ ਮੈਂ ਜ਼ਰੂਰ ਸਾਰਾ ਦਿਨ ਜੋਤ ਜਗਾ ਕੇ ਰੱਖਦੀ ਹਾਂ। ਤੇ ਰਸੋਈ 'ਚ ਪੋਚਾ ਲਾ ਤਾ, ਸਮਾਰ ਸਮਾਰ ਸਾਫ਼ ਕਰਤਾ। ਤੇ ਦਾਲ ਨੂੰ ਮੈਂ ਉਬਾਲੀ ਦਿੱਤੀ ਸੀ, ਦਾਲ ਆਪਣੇ ਪਈ ਆ। ਗੈਸ ਸਾਫ਼ ਆ, ਸੈਲਫ ਸਾਫ਼ ਆ, ਬਸ ਆਪਾਂ ਨੇ ਕੜਾਹ ਪ੍ਰਸ਼ਾਦ ਬਣਾਉਣਾ। ਤੇ ਚਲੋ ਜੀ, ਤੁਸੀਂ ਬਲੌਗ ਨਾਲ ਬਣੇ ਰਹੋ। ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ।
ਟੇਪ ਦੇ ਇੱਕ ਟੇਪ।
ਬੱਲਬੀਆਂ ਲਾਤੀ ਉੱਤੇ, ਮੋਮਬੱਤੀਆਂ, ਦੀਵੇ, ਕਿਹੜਾ ਤੇਲ, ਟੇਪ।
ਟੇਪ ਦੇ ਟੇਪ। ਹਾਂ।
ਤੇ ਚਲੋ ਜੀ, ਹੁਣ ਆਪਾਂ ਤਿਆਰੀ ਕਰਾਂਗੇ ਕੋਠੇ ਤੇ। ਕੋਠੇ ਤੇ ਪਹਿਲਾਂ ਦੀਵੇ ਮੋਮਬੱਤੀਆਂ ਆਪਾਂ ਲਾਉਣੇ ਆ। ਲਾਈਟਾਂ ਮੈਨੂੰ ਲੱਗਦਾ ਹਰਮਨ ਨੇ ਲਾ ਵੀ ਦਿੱਤੀਆਂ, ਲੱਗਿਆ ਹੋਇਆ ਹਾਂ ਲਾਉਣ ਉਹ ਲੜੀਆਂ।
ਥੋੜੇ ਟਾਈਮ ਬਾਅਦ ਲਾ ਲਵਾਂਗੇ।
ਹਾਂ ਹਾਂ, ਥੋੜ੍ਹਾ ਜਿਹਾ ਹਨੇਰਾ ਹੋਏ ਤੇ ਲਾਵਾਂਗੇ। ਤੇ ਚਲੋ ਜੀ, ਤੁਸੀਂ ਨਾਲ ਨਾਲ ਬਲੌਗ ਦੇ ਬਣੇ ਰਹੋ, ਫੁੱਲ ਵਾਚ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਤਾਂ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਇਹਨੂੰ ਮੈਂ ਅੱਗ ਲਾਈ ਅੰਮਾ, ਇਹਨੂੰ ਅੱਗ ਲਾਈ, ਪੜਾਕਾ ਪੈ ਗਿਆ ਇਹਦਾ।
ਕੋਈ ਨਾ, ਚੱਲ ਕੋਠੇ ਤੇ ਵਜਾ ਲਈ ਹੁਣ।
ਆ ਯਾਰ ਹੈਗੀਆਂ ਤੇਰੀਆਂ ਫਿੱਟ ਹੋਈਆਂ। ਈ ਪੀ ਐਸ ਫਿਲਟਰ ਕਿਹੜਾ ਮਾਡਲ ਆ ਇਹ? ਉਹਦਾ ਤਾਂ ਨਹੀਂ। ਚੱਲ ਕੋਈ ਨਹੀਂ, ਦੇਖ ਲਈ ਪਰ ਮੈਂ ਇਹਨਾਂ ਨੂੰ ਲੈਂਦਾ, ਸਵੇਰੇ ਗੱਲ ਕਰ ਲੈਂਦੇ ਆਪਾਂ। ਕੋਈ ਨਹੀਂ, ਕੋਈ ਨਹੀਂ, ਸਵੇਰੇ।
ਨਾ।
ਜਲ ਜੀ ਆਪਣੇ ਆਪ।
ਨਹੀਂ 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 ਨਹੀਂ, ਉਹਨਾਂ ਦਾ।
ਇੱਕ ਐਸੀ।
ਨਾ ਮੈਂ ਨਹੀਂ, ਮੈਂ ਤਾਂ ਪ੍ਰਸ਼ਾਦ ਬਣਾਉਣ ਲੱਗੀ ਹੋਈ ਹਾਂ।
ਵਾਹਿਗੁਰੂ ਵਾਹਿਗੁਰੂ।
ਪਾਣੀ ਮੁੱਕ ਗਿਆ।
ਪਾਣੀ ਆ ਗਿਆ ਸੀ।
ਤੂੰ ਦੇਖ ਗਿਣ ਕਰਵਾ ਕੇ ਪਹਿਲਾਂ ਗਿਣ।
ਦੋ, ਤਿੰਨ, ਛੇ, ਸੱਤ, ਪੰਜ, ਛੇ, ਸੱਤ।
ਹਾਂ ਚੱਲ ਧਰਦੇ ਹੋਣੇ ਸਾਰੇ ਘਰੇ ਧਰਦੇ। ਤੇ ਲਓ ਜੀ ਅਸੀਂ ਮੱਥਾ ਟੇਕ ਲਿਆ, ਅਰਦਾਸ ਕਰਤੀ, ਮੋਮਬੱਤੀਆਂ ਦੀਵੇ ਮੋਮਬੱਤੀਆਂ ਖੁਸ਼ੀ ਨੇ ਉੱਧਰ ਲਾਤੀਆਂ। ਅੱਜ ਨਾ ਹਵਾ ਵੀ ਬਹੁਤ ਜ਼ਿਆਦਾ ਚੱਲ ਰਹੀ ਆ ਤੇ ਅਸੀਂ ਤਾਂ ਦੀਵੇ ਵੀ ਤਿਆਰ ਕਰੇ ਨੇ। ਪਰਮਾਤਮਾ ਸੁੱਖ ਰੱਖੇ, ਸਾਰੇ ਸੰਸਾਰ 'ਤੇ ਚੜ੍ਹਦੀ ਕਲਾ ਰੱਖੇ, ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖਣ ਬਾਬਾ ਜੀ।
ਆ ਤਾਂ ਰਹਿਣ ਦੇ, ਆਹ ਤਾਂ ਰਹਿਣ ਦੇ, ਦੇਖ ਲੈ ਕਹਿੰਦੀ ਕੁਛ ਜਾਣਗੇ।
ਕਿੰਨਾ ਤੇਜ਼ ਆ ਹਨਾ।
ਖੁਸ਼ੀ ਖੁਸ਼ੀ ਅਗਲੇ ਨੂੰ ਕਿੰਨੀ ਵਧੀਆ ਲੱਗਦੀ ਆ।
ਲੈ ਜੇ ਕਿਸੇ ਦੀ ਜੀਰੀ 'ਚ ਜਾ ਕੇ ਡਿੱਗ ਪਿਆ ਫੇਰ।
ਹਾਂ,
ਕਿੰਨਾ ਉੱਚੀ ਜਾਂਦੀ।
ਉਦਾਂ ਹੀ ਰਹਿਣ।
ਹਰਮਨ, ਪਹਿਲਾਂ ਆਤਿਸ਼ਬਾਜ਼ੀ ਨੂੰ ਅੱਗ ਇਹਨੂੰ ਲਾ, ਫੁੱਲਝੜੀ ਨੂੰ ਲਾ।
ਆ ਫੜੀ ਫਿਰ।
ਇਹ ਨਹੀਂ ਚੱਲਣਾ ਹੁਣ।
ਮੇਨ ਆ ਤੂੰ।
ਕੀ ਆ ਇਹ?
ਲਾਈਟਰ ਦੇ ਵਿੱਚ ਨੂੰ ਕਦੋਂ ਦੇ ਇਹਦੇ ਨਾਲ ਕਰੰਟ ਲੱਗ।
ਓਲੇ 'ਚ ਓਲੇ ਚ ਲਾਓ। ਖੂੰਜੇ 'ਚ ਕਰ ਲਾ, ਖੂੰਜੇ 'ਚ ਸਮਾਰ। ਹਾਏ, ਅੱਗ ਕਿਵੇਂ ਸੀ
ਮੰਮੀ ਮੂਹਰੇ ਖੜੇ ਮੇਰੇ, ਚੱਲ ਮੇਰੇ ਵਿੱਚ ਆ ਕੇ ਵੱਜਦੀ।
ਆਏਂ ਕਿਵੇਂ ਵੱਜਦੀ ਆ? ਚੜਨਾ ਤਾਂ ਉਹ ਤੂੰ ਇਹਦੇ ਵਿੱਚ ਲੱਗੀ ਦੀ ਹਨਾ। ਆਦੇ ਹਾਏ, ਫੁੱਲ ਝੜੀ ਨਾਲ ਚੱਲ ਪਵਾ। ਹੁਣ ਹਵਾ ਕਰਕੇ ਉਹ ਨਹੀਂ ਚੱਲਦੀ। ਕੀ ਲੱਗ ਆਇਆ ਹੁਣ?
ਕੁਛ ਆ ਅੱਛੀ ਖੜੇ ਆ।
ਅੱਛਾ, ਅੱਛੀ ਖੜਿਆ ਇਸ ਤਾਂ।
ਆਹ ਦੁਬਾਰੀ ਲੱਗਦੀ ਆ।
ਚੱਲ ਕੋਈ ਨਾ,
ਚੱਲਦੀ ਆ।
ਚੱਲ।
ਲੱਗ ਗਈ, ਲੱਗ।
ਅੱਗੇ ਉਦਾਂ ਤਾਂ ਪੜਾਕੇ ਵੱਜਦੇ ਤੇ ਅੱਜ ਕਿਉਂ ਨਹੀਂ ਵੱਜਦੇ?
ਖੁਸ਼ ਹੋ ਗਈ।
ਹੈਂ? ਕੀ ਹਾਏ, ਇਹ ਇਹ ਦੂਸਰੀਆਂ ਉਹ ਲਿਆ। ਉਹ ਕਿੱਥੇ ਨੇ ਫੁੱਲ ਝੜੀਆਂ? ਹਾਂਜੀ, ਜਲਦੀ ਚੱਕ ਲਾ। ਇਹ ਤਾਂ ਪੈਰ ਨਾ ਧਰ ਲਈ। ਆ ਚੱਕ।
ਆ ਲੈ ਲੋ ਪਤਾਸੇ।
ਹਾਏ ਹਾਏ, ਮੇਰੇ ਜਵਾਕ, ਮੇਰਾ ਪੁੱਤ ਮਸਾਂ ਖੁਸ਼ ਹੋਇਆ, ਉਦਾਸ ਹੋ ਗਿਆ ਸੀ ਇਹ ਤਾਂ ਬਹੁਤ। ਇਹ ਤਾਂ ਅੱਖਾਂ ਭਰ ਕੇ ਬੈਠ ਗਏ ਅਸੀਂ। ਹੁਣ ਮੈਨੂੰ ਆਈਡੀਆ ਦਿੱਤਾ ਵੀ ਐਂ ਚਲਾ।
ਸਾਈਡ ਹੋ ਜਾ, ਸਾਈਡ ਹੋ ਜਾ।
ਬੰਬ ਬੁੰਬ ਤਾਂ ਨਹੀਂ ਹੈਗੇ ਇਹਨਾਂ 'ਚ? ਹੈ ਹਰਮਨ?
ਇੱਕ ਤਾਂ ਵੱਜਿਆ ਸੀਗਾ।
ਵੱਜਿਆ ਸੀ ਕਦਾ। ਤੂੰ ਇੱਧਰ ਹੀ ਰਹਿ ਗਈ ਤੀ ਓਲੇ 'ਚ।
ਹੋਰ ਲੜੀਆਂ ਹੈਗੀਆਂ ਨੇ। ਉਹ ਦੇਈ।
ਭਈ ਹਰਮਨ ਨੇ ਵਜਾ ਤੇ ਸਾਰੇ ਬੰਬ ਪੜਾਕੇ ਵਜਾ ਤੇ, ਪਰ ਮੇਰਾ ਪੁੱਤ ਕਈ ਵਾਰ ਰੁੱਸ ਵੀ ਗਿਆ ਤੀ ਤੇ ਕਈ ਵਾਰ ਅਸੀਂ ਹੱਸੇ ਵੀ ਬਹੁਤ ਜ਼ਿਆਦੇ ਆ। ਮੇਰੇ ਯਾਰ ਖੁਸ਼ੀ ਦੇ ਤਾਂ ਪਿੱਛੇ ਪੈ ਗਿਆ ਸੀ। ਅਸੀਂ ਤਾਂ ਭੱਜ ਅਸੀਂ ਤਾਂ ਭੱਜ ਲਈਆਂ। ਇਹ ਚ ਬੰਬ ਤਾਂ ਨਹੀਂ ਵੱਜਦਾ?
ਤੁਸੀਂ
ਮੋਮਬੱਤੀ ਤਾਂ ਤੁਹਾਡੀ ਅੱਜ ਹੀ ਚੱਲੂ, ਦੇਖੀ।
ਹਾਂ, ਇਹ ਦੋਨਾਂ ਨਾਲ ਲਾਓ ਅੱਗ, ਦੋਨਾਂ ਨਾਲ, ਦੋਨਾਂ ਨਾਲ ਲਾਓ, ਦੋਨਾਂ ਨਾਲ। ਹੁਣ ਕਰ ਲਓ ਉੱਪਰ ਉਹਨੂੰ ਬੀਨ ਚੱਕਰ ਨੂੰ। ਲੈ ਇੱਧਰ ਨੂੰ ਸੱਟ ਤਾਂ।
ਐਂ ਰੱਖੀ। ਸਾਈਡ ਹੋ ਜਾ ਤੇ ਕਰਨੀ ਹੋ।
ਹੋਰ ਤਾਂ ਪਤਾ ਵੀ ਨਹੀਂ ਲੱਗਣਾ ਵੀ ਕਿੱਧਰ ਕਿੱਧਰ ਨੂੰ ਜਾਊਗੀ।
ਇੱਧਰ ਨੂੰ ਆਏ ਆ ਕੇ ਕਹਿੰਦੀ ਆਇਆ ਥੋੜਾ ਇੱਧਰ ਉਧਰ ਹੋ। ਆ ਮੇਰਾ ਜੋੜਾ
ਹੋਰ ਆਪਦੇ ਵਾਲ ਜੇ ਹਰਮਨ ਪਰਾਂ ਰੱਖ, ਓਲਾ ਕਰ ਲਓ, ਓਲਾ ਉਧਰ ਨੂੰ ਛੱਡਦੀ ਹਰਮਨ ਪਰਾਂ ਨੂੰ ਇਹਨੂੰ ਬੀਨ ਚੱਕਰ ਨੂੰ।
ਲੱਗਦਾ ਉਹ ਪਾਣੀ ਆ ਲੈ।
ਹਾਂ, ਇਹਦੇ ਪਹਿਲਾਂ ਚੱਲ ਪੈਣ ਦੋ। ਲੈ ਹੁਣ ਉਹਦੇ ਹੱਥਾਂ ਨੂੰ ਅੱਗ ਲਾਉਣੀ ਆ।
ਆ ਦੇ ਰੱਖ ਲਾ।
ਉੱਪਰ ਤਾਂ ਵਿਚਾਰੇ ਇਹ ਇੰਨੀਆਂ ਡੱਬੀਆਂ ਖਾਲੀ ਕਰਕੇ ਆਏ ਨੇ, ਬਹੁਤ ਜ਼ਿਆਦਾ। ਮੈਂ ਕਿਹਾ ਚੱਲ ਹੁਣ ਇੱਕ ਰਹਿ ਗਿਆ, ਹੇਠਾਂ ਚਲਾ ਲਓ।
ਬਸ ਆਈ।
ਮੋਟਰਸਾਈਕਲ ਕੰਨੀ ਨੂੰ ਨਾ ਆ ਜਾਵੇ ਹਰਮਨ।
ਇੰਨੀ ਮਿਹਨਤ ਤੇ।
ਉਹ ਉਹਦੇ ਕਰਕੇ ਨਹੀਂ ਘੁੰਮਦਾ, ਇੱਟਾਂ ਕਰਕੇ ਨਹੀਂ ਘੁੰਮਦਾ ਹੈਗਾ। ਚਲੋ ਫਤਿਹ ਬੁਲਾਓ,
ਉਹਦੇ ਯਾਰ ਜਦੋਂ।
ਫਤਿਹ ਬੁਲਾਓ। ਤੇ ਲਓ ਜੀ, ਅਸੀਂ ਆ ਗਏ ਹਾਂ ਹੇਠਾਂ। ਬਹੁਤ ਬੰਬ ਪਟਾਕੇ ਅਸੀਂ ਬੁਝਾ ਲਏ, ਬੁਝਾਏ ਬਹੁਤ ਔਖੇ ਨੇ ਹਰਮਨ ਨੇ। ਹਵਾ ਇੰਨੀ ਜ਼ਿਆਦਾ ਚੱਲਦੀ ਸੀ, ਬਹੁਤ ਜ਼ਿਆਦਾ। ਮੋਮਬੱਤੀਆਂ ਵੀ ਜਿਹੜੀਆਂ ਅਸੀਂ ਕੋਠੇ ਤੇ ਲਾਉਂਦੇ ਸੀ ਜਾਂ ਆਹ ਦੀਵੇ ਲਾਉਣ ਦੀ, ਮੋਮਬੱਤੀਆਂ ਗਈ ਸੀ ਖੁਸ਼ੀ ਲਾਉਣ, ਪਰ ਚੱਲੀਆਂ ਨਹੀਂ ਹੈਗੀਆਂ। ਤੇ ਬਸ ਅਸੀਂ ਫਿਰ ਬੰਬ ਪਟਾਕੇ ਵੀ ਹਰਮਨ ਨੇ ਸਾਰੇ ਚਲਾ ਤੇ ਜਿਹੜੇ ਇਹਨੇ ਦੀਵਾਲੀ ਨੂੰ ਰੱਖੇ ਸੀਗੇ। ਤੇ ਬਸ ਹੁਣ ਮੈਂ ਖਵਾਉਣੀ ਆ ਰੋਟੀ ਇਹਨਾਂ ਨੂੰ ਦਮਾ ਦਮ। ਤੇ ਸਬਜ਼ੀ ਮੈਂ ਕੱਢ ਲਈ ਕੌਲੀ 'ਚ, ਭਾਂਡੇ ਮੈਂ ਖਾਲੀ ਕਰਤੇ ਤੇ ਰੋਟੀ ਬਣਾ ਕੇ ਮੈਂ ਜਦੀ ਦਮਾ ਦਮ ਮਾਂਜ ਲਏ ਭਾਂਡੇ। ਜੇਕਰ ਅੱਜ ਦੀ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਇੱਕ। ਆਪਾਂ ਤੁਹਾਨੂੰ ਫਿਰ ਕਿਸੇ ਨਵੀਂ ਵੀਡੀਓ ਨਾਲ ਮਿਲਦੇ ਹਾਂ। ਤੇ ਚਲੋ ਜੀ ਠੀਕ ਆ, ਪਰਮਾਤਮਾ ਸੁੱਖ ਰੱਖੇ, ਚੜ੍ਹਦੀ ਕਲਾ ਰੱਖੇ ਸਾਰਿਆਂ ਤੇ, ਮਿਹਰ ਭਰਿਆ ਹੱਥ ਰੱਖਣ। ਤੇ ਫਿਰ ਦੁਬਾਰੇ ਤੋਂ ਮੇਰੇ ਤੇ ਮੇਰੇ ਪਰਿਵਾਰ ਵੱਲੋਂ ਤੁਹਾਨੂੰ ਸਾਰਿਆਂ ਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਚਲੋ ਜੀ, ਹੁਣ ਮੈਂ ਬੱਚਿਆਂ ਨੂੰ ਰੋਟੀ ਖਵਾ ਦੇਵਾਂ ਦਵਾਂ ਦਵਾਂ। ਟਾਈਮ ਅੱਠ ਵੱਜ ਗਏ, ਨਹੀਂ ਇਸ ਵੇਲੇ ਨੂੰ ਸਾਡਾ ਕੰਮ ਮੁੱਕ ਜਾਂਦਾ।